ਅਮਰੀਕਾ ਕਿਹੜਾ ਬਿੰਡ ਬਿੰਡ ਪਨੂ ਮਾ ਬਸ ਸਸ ਹੱਡ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜਦੇ ਤੁਹਾਡੇ ਵਿੱਚ ਸਾਡੇ ਕੋਲ ਟੋਟਲ 13 ਬੱਚੇ ਆ ਸਾਡੇ ਕੋਲ ਚੋ ਦੋ ਵਰਕਰ ਦੋ ਹੈਲਪਰਸ ਇਹ ਥੋੜੇ ਬੱਚੇ ਘਰ ਆਣੇ ਬਾਕੀ ਬੱਚੇ ਆਏ ਨਹੀਂ ਉਹ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਂ ਪਿਓ ਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ ਨੇ ਥੋੜਾ ਟਾਈਮ ਪਲਨ ਕਰ ਮਿੰਟੋਂ ਨਹੀਂ ਆ ਰਹੀ ਇਹ ਨਹੀਂ ਤੇ ਜਾ ਵੀ ਨਹੀਂ ਕੋ ਪਹਿਲਾਂ ਜਾਨਾ ਕਿ ਕਰਾਈ ਨਹੀਂ ਹੋਰ ਮੈਂ ਕਹਾਂ ਕਿ ਪਹਿਲਾਂ ਤੁਹਾਡੇ ਡੀਜ਼ਲ ਲੈ 6 ਮਿੰਟ ਤੱਕ ਤਾਂ ਨਹੀਂ ਆ ਰਹੀ ਕੋਈ ਤੁਹਾਡੇ ਕੋਲ ਤੋਂ ਘੜੀ ਆਏ ਤੇ ਟਾਈਮ ਬੰਦੀਜੀ ਬਦਲ ਜਾ ਕਿਸ ਕੋਲੋਂ ਨਹੀਂ ਆਇਆ ਗਰਮੀ ਚ ਤਾਂ ਪੱਤੇ ਆਏ ਨੇ ਆਈ ਜਾਂਦੇ ਵਿੱਚ ਨਹੀਂ ਆਉਂਦੇ ਫਿਰ ਬੱਚੇ ਕੀ ਨਹੀਂ ਤੁਹਾਨੂੰ ਮਾਰਦੋਂ ਮੰਗ ਕਰਦੇ ਲਾਈਟ ਦਿੱਤੀ ਜਾਏ ਬੱਚਿਆਂ ਨੂੰ ਹੋਰ ਬਸ ਬੱਚੇ ਬੈਠੇ ਰਹਿਣ ਮਾਰ ਐ ਮੇਰਾ ਨਾਮ ਰਵਿੰਦਰ ਕੋਹੜ ਕਿਹੜਾ ਪਿੰਡ ਦੇ ਕਿਹੜਾ ਸੈਟਰ ਐ ਇਹ ਪਨਵਾ ਆਂਗਨ ਵੜੀਸਾਂਡਾ 2 ਆ ਮੇਰਾ ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ ਕਿੰਨੇ ਬੱਚੇ ਤੁਹਾਡੇ ਕੋਲ ਬੱਚੇ ਸਾਡੇ ਕੋਲ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਦੇ ਕਰਕੇ ਕਿਉਂਕਿ ਮਾਂ ਪਿਓ ਘਰ ਭੇਜ ਦੇ ਨਹੀਂ ਬੱਚਿਆਂ ਨੂੰ ਕੀ ਇੱਥੇ ਲਾਈਟ ਤਾਂ ਹੈ ਨਹੀਂ ਪੱਖੇ ਤੋਂ ਵੀਰ ਜਿਹੜਾ ਬੱਚੇ ਬੇਹੋਸ਼ ਵੀ ਹੋ ਸਕਦੇ ਨੇ। ਇਹ ਪ੍ਰਸ਼ਾਸਨ ਤੋਂ ਵੀ ਮੰਗ। ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ। ਸਾਡੇ ਸਕੂਲ 'ਚ ਕੋਈ ਚੀਜ਼ ਨਹੀਂ ਵੱਲੋ ਜਾਂ ਕੋਈ ਆਇਆ ਨਹੀਂ। ਨਹੀਂ ਕੋਈ ਨਹੀਂ ਸਾਡੇ ਸਾਨੂੰ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਹੋ। ਹਾਂਜੀ। ਨਹੀਂ ਕੋਈ ਨਹੀਂ। ਇਹ ਮੰਗ ਕਰਦੇ ਤੋਂ। ਮੰਗ ਇਹੀ ਆ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ। ਸਾਡੇ ਪੱਖੇ ਚੱਲਣ। ਮੋਟਰ ਚੱਲੇ ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ ਅਮਰੀਕਰ ਕਿਹੜਾ ਪਿੰਡ ਪਿੰਡ ਪਨਵਾ ਕੀ ਸਮੱਸਿਆ ਤੇ ਸਾਡੇ ਸਾਡਾ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਵਿੱਚ ਸਾਡੇ ਕੋਲ ਟੋਟਲ 13 ਬੱਚੇ ਆ ਸਾਡੇ ਕੋਲ ਚੋ ਦੋ ਵਰਕਰ ਦੋ ਹੈਲਪਰਸ ਇੱਥੇ ਹੁਣ ਬੱਚੇ ਘੱਟ ਨੇ ਬਾਕੀ ਬਿਝਾਏ ਨਹੀਂ 올 라이트 ਕਰਕੇ ਨਹੀਂ ਹੁੰਦੇ ਕਈ ਮਾਪਿਆਂ ਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ ਸੇ ਨੇ ਥੋੜਾ ਟਾਈਮ ਪੰਜ ਚਾਰ ਮਿੰਟ ਤੋਂ ਨਹੀਂ ਆ ਰਹੀ ਨਹੀਂ ਨਹੀਂ ਕਿ ਜਾਨੀ ਜੇ ਪਹਿਲਾਂ ਜਾਨੀ ਕਿਹੜਾ ਲਾਈਟ ਹੋਰ ਮੈਂ ਕਹਿਣੀ ਪਹਿਲਾਂ ਤੁਹਾਡੇ ਡਿਜ਼ਰ ਲਾਈਟ 6 ਮਿੰਟ ਤੱਕ ਤੋਂ ਨਹੀਂ ਆ ਰਹੀ ਕੋਈ ਤੁਹਾਡੇ ਕੋਲ ਤੋਂ ਘੜੀ ਆਏ ਦੀ ਤਾਂ ਸਾਈਡ ਤੋਂ બીજી ਬਣਾ ਲਿਆ ਸਕੂਲ ਵਾਲੋਂ ਬਘਨੀ ਆ ਜੀ ਗਰਮੀ ਚ ਤਾਂ ਪਾਚੇ ਆਏ ਨੇ ਆਈ ਜਾਂਦੇ ਵਿੱਚ ਨਹੀਂ ਆਉਂਦੇ ਫਿਰ ਬੱਚੇ ਕੀ ਨਹੀਂ ਪ੍ਰਸੰਦ ਨੂੰ ਮੰਗ ਕਰਦੇ ਨੇ ਲਾਈਟ ਦਿੱਤੀ ਜਾ ਬੱਚਿਆਂ ਨੂੰ ਹੋਰ ਬਸ ਬੱਚੇ ਬੈਠੇ ਰਹਿਣੇ ਵਾਰ